ਹੁੰਦਰ ਤੋਂ ਆਪਾਂ ਨਿਕਲੇ ਆਂਗੇ, ਠੀਕ ਹੈ, ਤੇ ਇੱਧਰ ਜਿੱਧਰ ਸੀਗਾ ਠੋਂਗ, ਠੋਂਗ ਸ਼ਾਇਦ ਇਦਾਂ ਦਾ ਨਾਂ ਸੀ ਪਿੰਡ ਦਾ, ਲੱਦਾਖ ਦੇ ਬਿਲਕੁਲ ਖੂੰਜੇ 'ਚ ਆ ਪਾਕਿਸਤਾਨ ਵਾਲੇ ਪਾਸੇ। ਤੇ ਇੱਧਰੋਂ ਜਾ ਕੇ ਆਪਾਂ ਹੁਣ ਇੱਧਰ ਜਾ ਰਹੇ ਹਾਂ ਪੈਗੋਂਗ ਲੇਕ। ਜਿੰਨੀ ਕੁ ਦੂਰ ਤੱਕ ਜਾਇਆ ਗਿਆ ਜਾਵਾਂਗੇ। ਇਹ ਇੱਥੇ ਆਪਾਂ ਹੁਣ ਹੁੰਦਰ ਖੜੇ ਆ, ਹੁੰਦਰ ਤੋਂ ਹੁਣ ਚਾਲੇ ਪਾਉਣੇ ਹੈਗੇ, ਸਾਢੇ ਕੁ ਪੰਜ ਹੋਏ ਹੈਗੇ, ਵੇਖਦੇ ਆ ਕਿੱਥੇ ਤੱਕ ਜਾਂਦੇ ਆ। ਪੈਗੋਂਗ ਲੇਕ ਵੱਲ ਜਾਂਦੇ ਰਾਹ ਇਹ ਜੀ ਇੱਕ ਸੋਤਾ ਹੋ ਗਿਆ ਤੇ ਪਿੱਛੇ ਇੱਕ ਵੇਲਾ ਹੋ ਗਿਆ। ਤੇ ਆ ਬਾਈ ਖੜੇ ਆ ਸਾਡੇ। ਸਾਰਾ ਦਰਿਆ ਦੇ ਵਿੱਚ ਦੀ ਰਸਤਾ, ਇੱਧਰ ਵੀ ਪਹਾੜ ਆ, ਇੱਧਰ ਵੀ। ਦੋ ਘੰਟੇ ਹੋ ਗਏ ਚੱਲਣ ਨੂੰ। ਆਹ ਪੱਥਰ ਨੇਗੇ ਤੇ ਉਹ ਪਿੱਛੇ ਪਾਣੀ ਸੀਗਾ ਤੇ ਮਿੱਤਰ ਆਪਣੇ ਲੰਘਾਈ ਜਾਂਦੇ ਹੈਗੇ ਪਾਣੀ ਦੇ ਵਿੱਚ ਦੀ, ਨਾਲ ਯੂਪੀ ਵਾਲੇ ਬਾਈ ਆ। ਮੇਰੇ ਤਾਂ ਪੈਰ ਭਿੱਜ ਗਏ ਕਿਨਾ, ਪਾਣੀ ਬਾਹਲਾ ਵੱਡਾ ਵੱਡਾ ਸੀ, ਇੰਜਣ ਵੀ ਹੱਦ ਤੱਕ ਭਿੱਜ ਗਿਆ, ਕਿਉਂਕਿ ਦਰਿਆ ਦੇ ਵਿੱਚ ਦੀ ਲੰਘ ਰਹੇ ਆ, ਕਿਤੇ ਪਾਣੀ ਕਿੱਧਰ ਦੀ ਹੋ ਜਾਂਦਾ, ਕਿਤੇ ਕਿੱਧਰ ਦੀ। ਬੂਟ ਸਾਰੇ ਭਿੱਜ ਗਏ। ਮੇਲੀ ਆਪਣੇ ਲਈ ਆਉਂਦੇ ਕਿ ਨਾ, ਜੱਦੋ ਜਹਿਦ ਹੋ ਰਹੀ ਆ। ਦੋ ਮੋਟਰਸਾਈਕਲ ਦਾ ਵੱਡੇ ਆ, ਬਾਕੀ ਛੋਟੇ ਆ। ਤੇ ਪਰ ਪਾਣੀ ਧੱਕਦਾ ਇੱਕ ਤਾਂ ਨੀਵੇਂ ਪਾਸੇ ਨੂੰ, ਇੱਕ ਡੁੱਬਦਾ ਇੰਜਣ ਜਦੋਂ ਸਾਰਾ ਜ਼ੋਰ ਨਹੀਂ ਲਾਉਂਦਾ। ਬੇਲੀ ਕੱਢ ਲਏ, ਦੋ ਤਾਂ ਕੱਢ ਲਏ, ਦੋ ਪਿੱਛੇ ਫਸੇ ਖੜੇ ਆ ਜੀ। ਰੋਟੀ ਟੁੱਕ ਬਣ ਰਿਹਾ ਹੈਗਾ ਤੇ ਇੱਧਰ ਨਦੀ ਕਿਨਾਰੇ ਟੈਂਟ ਲਾ ਲਏ ਆਪਾਂ। ਲੰਬੀ ਖੱਜਲ ਖੁਆਰੀ ਤੋਂ ਬਾਅਦ ਇੱਕ ਟਿਕਾਣੇ ਤੇ ਪਹੁੰਚੇ ਆ। ਸੌ ਕਿਲੋਮੀਟਰ ਰਹਿ ਗਿਆ ਇੱਥੋਂ ਹਾਂ ਪੈਗੋਂਗ ਲੇਕ। ਇੱਧਰ ਸ਼ੋਰ ਪੈਂਦਾ ਪਾਣੀ ਦਾ, ਬਿਲਕੁਲ ਕੰਢੇ ਤੇ ਆ। ਆ ਟੈਂਟਾਂ 'ਚ ਕਰਕੇ ਰੈਣ ਬਸੇਰਾ ਤੇ ਤੜਕੇ ਆਪਾਂ ਨਿਕਲਦੇ ਆ। ਇਹਦੇ ਨਾਲ ਹਾਈਵੇ ਆ ਜਿਹੜਾ ਇਹ ਵਿੱਚ ਆ ਰਿਹਾ ਸੀ ਦਰਿਆ ਦੇ, ਜਿੱਥੇ ਜਿੱਥੇ ਉਹ ਬਣ ਰਿਹਾ ਹਜੇ ਜਾਂ ਪਹਾੜ ਤੋੜ ਰਹੇ ਆ ਤੇ ਉੱਥੇ ਦਰਿਆ ਵਿੱਚ ਲੰਘਣਾ ਪੈਂਦਾ, ਉੱਥੇ ਫਿਰ ਬਹੁਤ ਦਿੱਕਤ ਆਉਂਦੀ ਆ। ਸਵੇਰ ਹੋ ਗਈ ਸਾਢੇ ਚਾਰ, ਸਾਥੀ ਆਪਣੇ ਹਜੇ ਪਏ ਨੇਗੇ। ਤਾਪਮਾਨ ਕੋਈ ਹੈਗਾਗਾ ਬਾਰਾਂ ਤੇਰਾਂ ਡਿਗਰੀ।
ਸਾਥੀ ਵੀ ਆਪਾਂ ਠਾਲੇ ਬੋਚ ਗਏ ਜੇ, ਤੇ ਆਹ ਵੇਲੀ ਪਏ ਆ ਹਜੇ ਯੂਪੀ ਵਾਲੇ, ਇਹ ਵੀ ਨਾਲ ਨੇ ਆਪਣੇ ਕੱਲ ਦੇ ਜਦੋਂ ਦੇ ਪਾਣੀ 'ਚ ਮੋਟਰਸਾਈਕਲ ਖੁੱਭੇ ਆ। ਇਹਨਾਂ ਕੋਲ ਭਾਵੇਂ ਵੱਡੇ ਆ, ਪਰ ਜਦੋਂ ਕੋਈ ਚੀਜ਼ ਖੁੱਭ ਜੇ ਉਹ ਉਵੇਂ ਹੀ ਹੁੰਦੀ ਹੈ, ਜਿਵੇਂ ਆਸ਼ਾ ਖੁੱਭ ਜੇ ਤੇ ਚਾਹੇ ਕੋਈ ਵੱਡਾ ਟਰੈਕਟਰ ਖੁੱਭ ਜੇ, ਤੇ ਨਿਕਲਣ ਲੱਗਿਆ ਉਨੇ ਹੀ ਜ਼ੋਰ ਲੱਗਦਾ। ਆ ਘੁੰਮਦੇ ਫਿਰਦੇ ਆ ਜਿਹੜੇ ਬਲੌਗ ਵਗੈਰਾ ਬਣਾਉਂਦੇ ਹੈਗੇ, ਉਹ ਆਪਣੇ ਸਟਿੱਕਰ ਲਾ ਜਾਂਦੇ ਹੈਗੇ। ਇੱਧਰ ਲੱਗੇ ਹੈਗੇ ਤੇ ਇੱਧਰ ਵੀ ਲਾ ਰੱਖਿਆ ਸ਼ੀਸ਼ੇ ਤੇ, ਲੱਦਾਖ ਦੋ ਹਜ਼ਾਰ ਚੌਵੀ hike Sikh traveller open road. ਇੱਧਰ ਇਹਨਾਂ ਨੇ ਕੁਛ ਆਹ ਰੱਖ ਰੱਖੇ ਆ ਜਾਨਵਰਾਂ ਦੇ। ਚੜ੍ਹਦਾ ਸੂਰਜ ਤੇ ਇੱਧਰ ਆ ਲੇਹ ਇੱਕ ਸੌ ਸੱਤ, ਤੇ ਆਪਾਂ ਚਾਲੇ ਪਾਉਣ ਲੱਗੇ ਆ ਇੱਧਰਲੇ ਪਾਸੇ। ਜਿਹੜਾ ਹਾਈਵੇ ਪਿੱਛੋਂ ਆ ਰਿਹਾ ਸੀਗਾ, ਜਿੱਥੇ ਆਪਾਂ ਅੱਸੀ ਸਪੀਡ ਤੇ ਆ ਰਹੇ ਸੀਗੇ, ਉਹ ਇਹੋ ਜਿਹਾ ਹੋ ਗਿਆ, ਵਾਹਵੇ ਚਿਰ ਦਾ ਹੀ ਚੱਲੀ ਜਾਂਦਾਗਾ, ਵੀਹ ਦੀ ਸਪੀਡ ਰਹਿ ਗਈ, ਕਈ ਕਈ ਕਿਲੋਮੀਟਰ ਹੀ ਚੱਲਦਾ ਆ।
Pangong lake.
ਅਸਲ ਗੱਲ ਇਹ ਹੈ ਕਿ ਸਿੰਗਲ ਸੜਕਾਂ ਤੋਂ ਵੱਡੀਆਂ ਸੜਕਾਂ ਬਣ ਰਹੀਆਂ ਨੇਗੀਆਂ, ਤੇ ਜਦੋਂ ਆਪਾਂ ਚਲਾਉਂਦੇ ਆਂਗੇ ਇੱਧਰ ਨੂੰ ਮੋਟਰਸਾਈਕਲ ਤਾਂ ਐਂ ਲੱਗਦਾ ਵੀ ਆਪਾਂ ਲਹਿੰਦੇ ਵਾਲੇ ਪਾਸੇ ਜਾਈ ਜਾਂਦੇ ਆ, ਪਰ ਚੜ੍ਹਦਾ ਸੂਰਜ ਕਹਿੰਦਾ ਕਿ ਉਹ ਆਪਾਂ ਬਿਲਕੁਲ ਚੜ੍ਹਦੇ ਵੱਲ ਜਾ ਰਹੇ ਹਾਂ ਚੀਨ ਵਾਲੇ ਪਾਸੇ। ਤੇ ਇਦਾਂ ਦੇ ਪਾਣੀ ਦੇ ਰਸਤੇ 'ਚ ਵਹਾਅ ਆਉਂਦੇ ਹੈਗੇ, ਧੱਕਾ ਲਾ ਕੇ ਕੱਢਣੇ ਪੈਂਦੇ ਹੈਗੇ ਮੋਟਰਸਾਈਕਲ। ਨਾਲ ਦੇ ਸਾਥੀ ਇੱਕ ਨੇ ਕੱਢ ਲਿਆ ਤੇ ਆਪਾਂ ਲਾ ਕੇ ਕੱਢਦੇ ਹੈਗੇ। ਬਹੁਤ ਥਾਂ ਤੇ ਇਦਾਂ ਦਾ ਵਹਾਅ ਆਇਆ, ਕਈ ਥਾਈਂ ਲੰਘ ਗਿਆ ਤੇ ਕਈ ਥਾਈਂ ਕੰਮ ਅੜ ਜਾਂਦਾ ਹੈਗਾ। ਚੀਕਣੀ ਜਿਹੀ ਮਿੱਟੀ ਆ, ਤਿਲਕਦਾ ਮੋਟਰਸਾਈਕਲ ਆ, ਬੱਟੇ ਹੈਗੇ। ਤੇ ਦੋ ਸਾਥੀ ਆਪਣੇ ਪਿੱਛੇ ਆ ਆ ਰਹੇ ਹੈਗੇ ਤੇ ਤਿੰਨ ਆਪਾਂਗੇ। ਹੁਣ ਕੱਢਦੇ ਆ ਵਾਰੀ ਵਾਰੀ ਇਹਨਾਂ ਨੂੰ ਧੱਕਾ ਲਾ ਕੇ।
ਆਪਾਂ ਕੱਢ ਲਿਆ ਆਪਣੇ ਵਾਲਾ ਤੇ ਬਾਈ ਹੋਰੀ ਜਦੋਂ ਜ਼ਹਿਰ ਕਰੀ ਜਾਂਦੇ, ਇਹਨਾਂ ਦੇ ਦੂਜੇ ਪਾਏ ਆ ਕਿ ਇਹਨਾਂ ਦੇ ਪੈਂਟ ਵਾਲੇ ਦੂਜੇ ਹੁੰਦੇ ਆ, ਆਪਣੇ ਵਾਲੇ ਵਿੱਚ ਪੈ ਗਿਆ ਪਾਣੀ। ਚੱਲ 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 ਲੈ ਗਿਆ,
ਪਰ ਆਪਣੇ ਬੂਟ ਇਹਦੇ ਭਰ ਗਏ ਪਾਣੀ।
ਇੱਧਰ ਦੀ, ਇੱਧਰ ਦੀ ਲੈਫਟ ਕਰ ਲੈ ਗੁਰਦੀਪ, ਲੈਫਟ। ਗੁਰਦੀਪ ਗਲਤ ਲਈ ਆਉਣਾ, ਲੈਫਟ ਕਰ ਲੈ, ਤੈਨੂੰ ਕਿਹਾ ਸੀ।
ਸਮਾਂ ਕੋਈ ਨੌ ਵੱਜ ਕੇ ਪੰਜ ਮਿੰਟ ਹੋ ਗਏ ਤੇ ਨਾਲ ਆ ਸਾਥੀ ਕੱਢਦਾ ਗਾ। ਦੇਖੋ, ਪਹਿਲਾਂ ਨੇ ਕੱਕੇ ਰੇਤੇ 'ਚ ਡੇਗ ਲਿਆ, ਫਿਰ ਬੈਠਾ ਰਿਹਾ ਜਿਵੇਂ ਮਿੱਠੂ ਬੈਠਾ ਹੁੰਦਾ ਅੰਡਿਆਂ ਵਾਲਾ।
ਚੱਲ ਚੱਲ ਚੱਲ, ਰੇਸ ਰੱਖ।
ਉਹ ਕੱਟ ਦੀ ਕੱਟ ਦੀ ਕੱਟ ਕੱਟ ਕੱਟ
ਅੱਗੇ ਵੀ ਆ ਗਿਆ ਇੱਕ ਵੈਨ ਹੋਰ, ਇਹ ਧੁਰ ਤੱਕ ਹੀ ਆਉਂਦੇ ਆ।
ਕੱਟ ਕੱਟ ਦੀ ਜਰਾ।
ਸੌ ਕਿਲੋਮੀਟਰ ਦਾ ਸਫ਼ਰ ਮੈਨੂੰ ਲੱਗਦਾ ਸਾਰਾ ਦਿਨ ਲੱਗ ਜੂ। ਢਾਬੇ ਤੇ ਰੋਟੀ ਖਾਧੀ ਆ ਤੇ ਇੱਥੋਂ ਸਾਰੇ ਹੀ ਚਾਲੀ ਕਿਲੋਮੀਟਰ ਰਹਿ ਗਿਆ ਪੈਗੋਂਗ ਲੇਕ। ਤੇ ਇੱਧਰ ਬਰੇਤੀ ਬਰੇਤੀ ਪਈ ਆ ਤੇ ਇੱਧਰ ਜਾਣਾ ਆਪਾਂ। ਆਹੀ ਸੜਕ ਹੀ ਆ, ਹੌਲੀ ਹੌਲੀ ਚੌੜੀ ਕਰ ਰਹੇ ਆ ਇਹਨੂੰ, ਸਿੰਗਲ ਹੀ ਆ। ਕਈ ਕਿਲੋਮੀਟਰ ਤੋਂ ਬਰੇਤੀ ਬਰੇਤੀ ਆ ਰਹੀ ਆ, ਦਰਿਆ ਸੁੱਕਿਆ ਹੋਇਆ ਹੈਗਾ। ਬਰੇਤੀ ਇੰਨੀ ਆ ਵੀ ਖੰਭੇ ਵੀ ਵਿੱਚ ਟੁੱਟੇ ਹੋਏ ਆ, ਜਿਹੜੀ ਲਾਈਨ ਜਾਂਦੀ ਸੀਗੀ। ਸਾਹਮਣੇ ਘੋੜੇ ਫਿਰਦੇ ਹੈਗੇ ਤੇ ਇੱਦਾਂ ਲੱਗਦਾ ਗਾ ਪੈਗੋਂਗ ਲੇਕ ਦਾ ਪਹਿਲਾ ਝਾਕਾ ਵੀ ਆਪਾਂ ਜਿਵੇਂ ਪਹੁੰਚ ਗਏ ਹੁੰਦੇ ਆ। ਹਵਾ ਬਹੁਤ ਤੇਜ਼ ਵਗਦੀ ਆ। ਪਹੁੰਚ ਗਏ ਆਪਾਂ ਲੇਕ ਤੇ, ਪੈਗੋਂਗ ਲੇਕ। ਦੁਨੀਆ ਦੀ ਸਭ ਤੋਂ ਉੱਚੀ ਖਾਰੇ ਪਾਣੀ ਦੀ ਝੀਲ ਪੈਗੋਂਗ ਲੇਕ ਆਪਣੇ ਸਾਹਮਣੇ ਆ ਗਈ। ਇਹਦਾ ਬਹੁਤਾ ਹਿੱਸਾ ਗਾ ਜਿਹੜਾ ਉਹ ਚੀਨ ਦੇ ਵਿੱਚ ਆ ਤੇ ਇੱਕ ਤਿਹਾਈ ਹਿੱਸਾ ਜਿਹੜਾ ਉਹ ਭਾਰਤ ਦੇ ਵਿੱਚ ਆ। ਪਾਣੀ ਦੇਖੋ ਕਿੰਨਾ ਸਾਫ਼।
ਇਹਦੀ ਡੂੰਘਾਈ ਹੈ ਜਿਹੜੀ ਪੰਜਾਹ ਤੋਂ ਸੱਠ ਮੀਟਰ ਹੈਗੀ ਤੇ ਸਰਦੀ ਦੇ ਵਿੱਚ ਇਹ ਜੰਮ ਜਾਂਦੀ ਆ ਤੇ ਲੋਕ ਇਹਦੇ ਉੱਤੇ ਜੀਪਾਂ ਭਜਾਉਂਦੇ ਆ। ਰਾਤ ਚਾਨਣੀ ਮੈਂ ਤੁਰਾਂ ਤੇ ਮੇਰਾ ਨਾਲ ਤੁਰੇ ਪਰਛਾਵਾਂ, ਉਹ ਗੱਲ ਹੋਈ ਪਈ ਹੈ ਬਿਲਕੁਲ। ਝੀਲ ਆਪਣੇ ਨਾਲ ਨਾਲ ਤੁਰੀ ਫਿਰਦੀ ਹੈਗੀ, ਇੰਨੀ ਕੁ ਦੂਰ ਆਇਆ ਪਰ ਨਾਲ ਨਾਲ ਸੜਕ ਦੇ ਧੁਰ ਤੋਂ ਚੱਲੀ ਹੋਈ ਆ। ਆਪਾਂ ਹਾਲੇ ਨੂੰ ਚੱਲੇ ਆ, ਕੋਈ ਵੀ ਨਹੀਂ ਆ ਰਿਹਾ ਕਿਉਂਕਿ ਇਸ ਤੋਂ ਬਾਅਦ ਜਾਂਦੇ ਨਹੀਂ ਕੋਈ। ਸੋਚਿਆ ਵੀ ਪੰਜ ਛੇ ਘੰਟਿਆਂ ਦਾ ਪੰਧ ਕਹਿੰਦੇ ਆ, ਐਂ ਆ ਜੇ ਮਤਲਬ ਜ਼ਿਆਦਾ ਠੰਡ ਨਾ ਹੋਈ ਤਾਂ ਤੋਰਾਂਗੇ, ਨਹੀਂ ਕਿਤੇ ਲਾ ਲਾਂਗੇ। ਸਾਰੇ ਸਾਥੀ ਆ ਪਿੱਛੇ ਹੀ ਮੁੜ ਗਏ, ਕਹਿੰਦੇ ਇੰਨਾ ਸਾਥ ਸਾਥੋਂ ਨਹੀਂ ਦਿੱਤਾ ਜਾਂਦਾ ਕਿਉਂਕਿ ਹਨਲੇ ਢਾਈ ਸੌ ਕਿਲੋਮੀਟਰ ਹੈਗਾ ਉਮਲਿੰਗਲਾ ਤੇ ਢਾਈ ਸੌ ਵਾਪਸ, ਪੰਜ ਸੌ, ਫਿਰ ਪੌਣੇ ਤਿੰਨ ਸੌ ਦੇ ਕਰੀਬ ਉੱਥੋਂ ਆਪਾਂ ਲੇਹ ਨੂੰ ਜਾਵਾਂਗੇ ਬਾਈਕ। ਅੱਠ ਸੌ ਕਿਲੋਮੀਟਰ ਦੇ ਕਰੀਬ ਸਫ਼ਰ ਕੋਈ ਵੀ ਸਾਥੀ ਵੱਧ ਨਹੀਂ ਸੀ ਕਰਨਾ ਚਾਹੁੰਦਾ। ਤੇ ਦੇਖਦੇ ਹਾਂ ਆਪਾਂ ਰਾਤ ਨੂੰ ਝੱਟ ਲਾ ਕੇ ਕੀ ਕੀ ਬਣਦਾ। ਚੱਲਦੇ ਆਂ ਕਰਾਂ। ਇੱਧਰ ਸੇ ਐ ਰਾਹ ਬਹੁਤ ਗੰਦਾ ਸੀਗਾ, ਦੋ ਤਿੰਨ ਵਜੇ ਤਾਂ ਮੋਟਰਸਾਈਕਲ ਫਿਸਲਿਆ। ਉਹ ਸਾਹਮਣੇ ਫੌਜ ਦੀ ਕੰਟੀਨ ਹੈ, ਉਹਨਾਂ ਕੋਲੇ ਚਾਹ ਪੀਤੀ ਹੈ, ਪੈਸੇ ਪੂਸੇ ਵੀ ਨਹੀਂ ਲਏ, ਸੁਰਿੰਦਰ ਕੌਰ ਲਾ ਰੱਖੀ ਹੈ ਉਹਨਾਂ ਨੇ। ਤੇ ਇੱਧਰ ਜਾਣਾ ਆਪਾਂ। ਉਹ ਮੁੰਡਾ ਕਹਿੰਦਾ ਕੋਈ ਗੱਲ ਨਹੀਂ, ਦੋ ਤਿੰਨ ਘੰਟਿਆਂ ਦਾ ਰਾਹ ਹੈਗਾ, ਦੇਖਦੇ ਆ ਕਦੋਂ ਆਉਂਦਾ ਹਨਲੇ। ਤੇ ਸੂਰਜ ਛਿਪਣ ਵਾਲਾ ਹੈਗਾ, ਪਹਾੜਾਂ ਦੇ ਉੱਤੇ ਧੁੱਪ ਹੈਗੀ।
ਹਾਨਲੇ ਦੇ ਵਿੱਚ ਖੜੇ ਆ ਆਪਾਂ। ਕੱਲ ਪੈਗੋਂਗ ਲੇਕ ਤੋਂ ਪੌਣੇ ਦੋ ਸੌ ਕਿਲੋਮੀਟਰ ਅੱਗੇ ਆਪਾਂ ਪਹੁੰਚ ਗਏ ਸੀਗੇ ਤੇ ਪਹਾੜੀ ਏਰੀਆ ਸੀਗਾ, ਥੋੜਾ ਟਾਈਮ ਲੱਗਦਾ ਹੈਗਾ, ਮੋੜ ਘੋੜ ਬਹੁਤ ਜ਼ਿਆਦਾ ਹੁੰਦੇ ਆ। ਪੱਧਰ ਏਰੀਆ ਤਾਂ ਸਾਰਾ ਦੋ ਢਾਈ ਘੰਟੇ ਦਾ ਰਾਹ ਸੀ, ਮੈਨੂੰ ਸਾਢੇ ਤਿੰਨ ਘੰਟੇ ਤੋਂ ਵੱਧ ਲੱਗ ਗਿਆ। ਤੇ ਇੱਧਰ ਉਮਲਿੰਗਲਾ, ਉਮਲਿੰਗਲਾ ਪਾਸ, ਦੁਨੀਆ ਦਾ ਸਭ ਤੋਂ ਉੱਚਾ ਸੜਕੀ ਪਾਸ। ਵੇਖਦੇ ਆ ਚੜ੍ਹ ਕੇ ਤੇ ਆਪਣਾ ਪਲਟੀਨਾ ਚੜ੍ਹਦਾ ਕਿ ਨਾ। ਆਹ ਰਾਹ ਤੇ ਤੁਰਦੇ ਆਪਾਂ ਨੂੰ ਪੰਦਰਾਂ ਵੀਹ ਕਿਲੋਮੀਟਰ ਹੋ ਗਏ, ਕੁਛ ਨਹੀਂ ਮਿਲਿਆ। ਜਿਹੜੇ ਨਾਲ ਸੀਗੇ ਦੋ ਚਾਰ ਤੇਜ਼ ਸੀਗੇ, ਵੱਡੇ ਮੋਟਰਸਾਈਕਲ ਸੀ, ਉਹ ਲੰਘ ਗਏ। ਰਾਹ ਖੈਰ ਵਧੀਆ, ਕੱਲ੍ਹ ਵਾਲੇ ਨਾਲੋਂ ਚੰਗਾ ਗਾ। ਕੱਲ੍ਹ ਵਾਲੇ ਤੇ ਮੋਟਰਸਾਈਕਲ ਉੱਤੇ ਹੀ ਠਾਉਂਦਾ ਰਿਹਾ, ਦੋ ਤਿੰਨ ਥਾਂ ਡਿੱਗੇ। ਸਭ ਤੋਂ ਮਾੜਾ ਬਾਕੀ ਆ ਵੀ ਇਹਦੇ ਸੀਲ ਨਹੀਂ ਹੈਗੀ, ਤੇਲ ਡੁੱਲ ਜਾਂਦਾ ਤੇ ਤੇਲ ਇੱਥੇ ਮਿਲਦਾ ਨਹੀਂ ਗਾ। ਵੇਖਦੇ ਆ ਕਿੰਨਾ ਕੁ ਅੱਗੇ ਜਾ ਕੇ ਕੋਈ ਰਾਹੀ ਪੰਧੀ ਮਿਲਦਾ ਗਾ, ਨਹੀਂ ਤੇ ਸੁੰਨ ਸਰਾਇਆ ਪਿਆ ਚਾਰੇ ਪਾਸੇ। ਬਸ ਤੁਰੇ ਜਾਂਦੇ ਆ, ਵੇਖਦੇ ਆ ਕੀ ਆ। ਕੱਚੇ ਰਾਹ ਦਾ ਕੁਛ ਨਹੀਂ ਪਤਾ ਲੱਗਦਾ ਕਿੱਧਰ ਜਾਂਦਾ, ਨਾ ਕੋਈ ਬੰਦਾ ਆਉਂਦਾ ਨਾ ਲੈਣਾ ਦੇਣਾ। ਸਿਰਫ ਐ ਲਿਖਿਆ ਆਫ ਰੋਡਿੰਗ is strictly prohibited, ਕੀ ਲਿਖਿਆ ਹੁੰਦਾ, ਹਾਂ ਸਖਤ ਮਨਾ ਕਹਿੰਦੇ ਕਿੱਧਰ ਜਾਣਾ, ਕਿਉਂਕਿ ਜੰਗਲੀ ਜਾਨਵਰਾਂ ਦਾ ਰਸਤਾ। ਲੈ ਦੱਸ ਬੰਦਾ ਹੋਰ ਕਿੱਧਰ ਦੀ ਜਾਊਗਾ ਬਈ। ਦੁਨੀਆ ਦੇ ਸਭ ਤੋਂ ਉੱਚੇ ਸੜਕੀ ਪਾਸ ਉਮਲਿੰਗਲਾ ਤੇ ਖੜੇ ਆ ਆਪਾਂ, ਉੱਨੀ ਹਜ਼ਾਰ ਚੌਵੀ ਫੁੱਟ। ਇਹ ਅੱਜ ਤੱਕ ਦਾ ਦੁਨੀਆ ਦਾ ਸਭ ਤੋਂ ਉੱਚਾ ਪਾਸ ਹੈ। ਤੇ ਆਪਾਂ ਆਏ ਵੀ ਪਲਟੀਨੇ ਤੇ ਆ, ਪਲਟੀਨਾ ਚੜਾਤਾ ਸੌ ਸੀਸੀ ਦਾ। ਲੋਕਾਂ ਕੋਲੇ ਚਾਰ ਸੌ ਸੀਸੀ ਦਾ ਕੋਈ ਕੋਈ ਹਾਰਲੇ, ਕੋਈ ਬੁਲਟ ਤੇ ਕੋਈ ਹਿਮਾਲਿਆ। ਪਰ ਜੇ ਪੰਜਾਬ ਦਾ ਕੋਈ ਚੜਾ ਆਉਣਾ ਚਾਹੁੰਦਾ ਗਾ ਮਾੜਾ ਮੋਟਰਸਾਈਕਲ ਆ ਵੀ, ਜੇ ਹਿੰਮਤ ਹੈ, ਜ਼ੋਰ ਆਪਦਾ ਵੀ ਉਨਾ ਹੀ ਲੱਗਦਾ ਗਾ, ਪਰ ਚੜ੍ਹ ਜੂਗਾ, ਥੋੜ੍ਹਾ ਸਬਰ ਚਾਹੀਦਾ। ਮੈਂ ਵਜਨ ਰੱਖ ਕੇ ਚੜਾਇਆ, ਖਾਲੀ ਤਾਂ ਚੜ੍ਹ ਜਾਂਦੇ ਆ। ਸਾਰਾ ਸਮਾਨ ਨਾਲ ਬੰਨਿਆ ਤੇ ਦੇਖਦਾ ਸੀਗਾ ਵੀ ਸਮਾਨ ਨੂੰ ਨਾ ਛੱਡ ਕੇ ਜਾਵਾਂ, ਹਨਾ, ਨਾਲ ਹੀ ਰੱਖਾਂ। ਇੱਧਰ ਚੀਨ ਨੂੰ ਜਾਂਦੀ ਆ ਸੜਕ, ਡੈਮ ਚੱਕ ਬੋਲਦੇ ਆ ਕੁਛ ਇਦਾਂ ਦਾ। ਇੱਧਰੋਂ ਆਪਾਂ ਆਏ ਸੀਗੇ। ਇਹੋ ਜਿਹਾ ਮੰਜ਼ਰ ਆ, ਉਹ ਹੇਠਾਂ ਤੱਕ ਜਾਣਾ ਹੁਣ ਆਪਾਂ ਨੇ।
ਮੈਂ ਬਾਰਾਂ ਵਜੇ ਤੁਰਿਆ ਸੀਗਾ ਹਾਲੇ ਤੋਂ, ਕਿਉਂਕਿ ਮੈਂ ਪਹਿਲਾਂ ਗਲਤ ਰਾਹ ਪਾ ਲਿਆ। ਪੱਚੀ ਕਿਲੋਮੀਟਰ ਮੈਂ ਕੱਚਾ ਰਾਹ ਗਿਆ, ਪੱਚੀ ਆਇਆ, ਪੰਜਾਹ ਕਿਲੋਮੀਟਰ 'ਚ ਮੇਰਾ ਕਈ ਘੰਟੇ ਖਰਾਬ ਹੋ ਗਏ। ਉਹ ਰਸਤਾ ਇਹ 'ਚ ਗਾਹਾਂ ਮੋਟਰਸਾਈਕਲ ਖੁੱਭਦਾ ਸੀਗਾ, ਪਰ ਇੱਧਰ ਚੜ੍ਹਾਈ ਵਾਲੀ ਸੀਗੀ ਤੇ ਪਰ ਸੜਕ ਸੀਗੀ। ਆਉਣਾ ਹੋਏ ਕਿਸੇ ਨੇ ਮਾੜਾ ਮੋਟਰਸਾਈਕਲ ਆ, ਹਿੰਮਤ ਹੈਗੀ ਆ, ਆ ਜਾਓ। ਮੈਨੂੰ ਹਰ ਕੋਈ ਹੱਥ ਖੜਾ ਕਰਦਾ ਸੀਗਾ, ਕਿਉਂਕਿ ਇਹੋ ਜਿਹਾ ਕੋਈ ਮੋਟਰਸਾਈਕਲ ਹੀ ਹੈ ਨਹੀਂ ਸੀ ਸੌ ਸੀਸੀ ਦਾ ਜਿਹੜਾ ਇੱਥੇ ਆਇਆ ਹੋਵੇ। ਕਦੇ ਕੋਈ ਲਿਆਇਆ ਹੋਵੇ ਤਾਂ ਵੱਖਰੀ ਗੱਲ ਆ। ਤੇ ਲੋਕਾਂ ਕੋਲੇ ਵੱਡੇ ਮੋਟਰਸਾਈਕਲ ਸੀ, ਉਹ ਵੀ ਪਹਿਲੇ ਗੇਅਰ 'ਚ ਚੜ੍ਹਦੇ ਸੀਗੇ, ਕਿਉਂਕਿ ਜ਼ੋਰ ਲੱਗਦਾ, ਆਕਸੀਜਨ ਹੈ ਨਹੀਂ। ਜਿਹੜਾ ਪਲੈਟੀਨਾ ਚਾਰ ਸਵਾਰੀਆਂ ਖਿੱਚ ਕੇ ਭੱਜਦਾ ਗਾ, ਇੱਥੇ ਪਹਿਲੇ ਗੇਅਰ 'ਚ ਵੀ ਵੀਹ ਕਿਲੋ ਜਾਂ ਚਾਲੀ ਕਿਲੋ ਸਮਾਨ ਨਾਲ ਬੰਦੇ ਦੇ ਲੈ ਕੇ ਨਹੀਂ ਚੱਲਦਾ, ਕਿਉਂ ਆਕਸੀਜਨ ਨਹੀਂ ਮਿਲਦੀ ਤੇ ਬਾਲਣ ਬਲਦਾ ਨਹੀਂ ਸਮਾਰ ਕੇ ਦਾ, ਇਸ ਕਰਕੇ ਹੌਂਕੇ ਲੈਂਦਾ। ਇੱਧਰ ਹੈਗਾ ਡੈਮਚਿਕ, ਚੀਨ ਥੋੜੀ ਦੂਰ ਹੈਗਾ, ਆਕਸੀਜਨ ਘੱਟ ਹੈ। ਚੱਲਦੇ ਹਾਂ ਥੱਲੇ। ਦੁਨੀਆ ਦੇ ਸਭ ਤੋਂ ਉੱਚੇ ਪਾਸ, ਸੜਕੀ ਪਾਸ ਉਮਲਿੰਗਲਾ, ਉੱਨੀ ਹਜ਼ਾਰ ਚੌਵੀ ਫੁੱਟ ਤੇ ਖੜੇ ਹਾਂ ਆਪਾਂ। ਮੋਟਰਸਾਈਕਲ ਹੈਗਾ ਪਲੈਟੀਨਾ ਤੇ ਭਾਰ ਵੀ ਨਾਲ ਹੀ ਲੱਦਿਆ ਸਾਰਾ ਕੁਝ। ਛੇ ਵੱਜ ਗਏ, ਬੱਦਲਬਾਈ ਹੋ ਗਈ ਸ਼ਾਇਦ, ਕਣੀਆਂ ਪੈਣ, ਰੇਨਕੋਟ ਪਾ ਰੱਖਿਆ ਹੈਗਾ। ਪੰਦਰਾਂ ਮਿੰਟ ਹੋ ਗਏ, ਪੌਣੇ ਚੱਲ ਹੇਠਾਂ ਨੂੰ। ਇੱਧਰ ਚੀਨ ਨੂੰ ਜਾਂਦਾ ਇਹ ਰਾਹ ਤੇ ਇੱਧਰ ਆਪਣਾ ਇੰਡੀਆ ਰਹਿ ਗਿਆ।